ਬਾਕੀ ਉਹ ਜਿੰਨਾ ਕੰਮ ਵਧਾਊਗਾ, ਉਨੀ ਉਹਨੂੰ ਬੱਚਤ ਜ਼ਿਆਦਾ ਆਊਗੀ। ਤੇ ਤਾਂ ਕਰਕੇ 21 ਮੈਂਬਰ ਸਭਾ ਦੇ ਹੋਣੇ ਜ਼ਰੂਰੀ ਨੇ। 21 ਮੈਂਬਰਾਂ ਵਿੱਚੋਂ ਕਮੇਟੀ ਬਣਾ ਕੇ ਸੈਕਟਰੀ ਚੁਣਿਆ ਜਾਂਦਾ। ਉਹ ਸੈਕਟਰੀ ਨੂੰ ਹੀ ਅਸੀਂ ਸਾਰਾ ਕੰਮ ਕਾਰ ਹੈ ਜਿਹੜਾ ਕੰਮ ਚਲਾਉਣ ਦਾ ਕਹਿ ਲਓ, ਜਿੰਨੀ ਵੀ ਫੈਟ SNF ਕੱਢਣ ਦਾ, ਪੈਸੇ ਬਣਾਉਣ ਦਾ, ਹਿਸਾਬ ਕਿਤਾਬ ਕਰਨ ਦਾ ਜਾਂ ਗੱਡੀ ਨੂੰ ਅੱਗੇ ਦੁੱਧ ਚੁਕਾਉਣ ਲਈ ਕੀ ਸਿਸਟਮ ਚਾਹੀਦਾ, ਸਾਰਾ ਕੁਝ ਉਹ ਜਿਹੜਾ ਅਸੀਂ ਉਹ ਉਸ ਸੈਕਟਰੀ ਨੂੰ ਆਪਦੇ ਵੱਲੋਂ ਵੀ ਟ੍ਰੇਨਿੰਗ ਦੇ ਕੇ ਸਿਖਾਵਾਂਗੇ। ਇੱਕ ਦੋ ਦਿਨਾਂ ਦੀ ਟ੍ਰੇਨਿੰਗ ਅਸੀਂ ਉੱਥੇ ਸਾਡੇ ਚਿਲਿੰਗ ਸੈਂਟਰ ਔਲਖ ਵੀ ਲਵਾਉਣੇ ਆ। ਬਾਕੀ ਜਦੋਂ ਉਹਨੂੰ ਥੋੜ੍ਹਾ ਬਹੁਤਾ ਸਮਝ ਆ ਗਈ, ਉਸ ਤੋਂ ਬਾਅਦ ਅਸੀਂ ਇੱਥੇ ਜਿਵੇਂ ਜਿਵੇਂ ਉਹ ਕਲੈਕਸ਼ਨ ਕਰੂਗਾ ਦੁੱਧ ਦੀ, ਉਹਨੂੰ ਨਾਲ ਆ ਕੇ ਇੱਥੇ ਅਸੀਂ ਖੁਦ ਵੀ ਦੱਸਾਂਗੇ ਵੀ ਕਿਵੇਂ ਦੁੱਧ ਦੀ ਕਲੈਕਸ਼ਨ ਕਰਨੀ ਆ, ਕਿਵੇਂ ਪੈਸੇ ਬਣਾਉਣੇ ਆ, ਸਾਰਾ ਕੰਮ ਜਿਹੜਾ ਉਹ ਅਸੀਂ ਆਪ ਆਪ ਆ ਕੇ ਖੁਦ ਇੱਥੇ ਸਭਾ ਦੇ ਉੱਤੇ ਦੱਸਾਂਗੇ ਉਹਨੂੰ, ਜਦੋਂ ਉਹ ਕੰਮ ਸ਼ੁਰੂ ਕਰੂਗਾ। ਬਾਕੀ ਇਸ ਕੰਮ ਨੂੰ ਚਲਾਉਣ ਲਈ ਜਿੰਨਾ ਵੀ ਸਮਾਨ ਆ ਵੇਰਕਾ ਵੱਲੋਂ, ਉਹ ਓਨੇ ਟਾਈਮ ਲਈ ਤੁਹਾਨੂੰ ਇੱਕ ਵਰਤਣ ਲਈ ਦਿੱਤਾ ਜਾਊਗਾ ਕਹਿ ਲਓ। ਜਿੰਨਾ ਟਾਈਮ ਤੁਸੀਂ ਡੇਅਰੀ ਕਰੋਗੇ, ਜਿੰਨਾ ਟਾਈਮ ਤੁਸੀਂ ਸੁਸਾਇਟੀ ਚਲਾਓਗੇ, ਓਨਾ ਟਾਈਮ ਲਈ ਵਰਤਣ ਲਈ ਦਿੱਤਾ ਜਾਏਗਾ। ਜਿਹੜੇ ਸ਼ੁਰੂ ਵਿੱਚ ਆ, ਮੰਨ ਲਓ ਇੱਕ ਵਾਰੀ ਤੁਹਾਨੂੰ ਦੁੱਧ ਥੋੜ੍ਹਾ ਹੀ ਆਪਣੇ ਕੋਲ, ਤੇ ਅਸੀਂ ਗਰਬਰ ਮਸ਼ੀਨ ਦਿੰਦੇ ਹਾਂ, ਯਾਨੀ ਕਿ ਹੱਥ ਨਾਲ ਫੈਟ ਕੱਢਣ ਵਾਲੀ ਮਸ਼ੀਨ। ਤੁਸੀਂ ਵੇਖੇ ਹੋਣੇ ਡੇਅਰੀਆਂ 'ਤੇ ਸਿਆਵਣ ਕੋਲ ਪਾ ਕੇ ਉਹਦੇ ਨਾਲ ਫੈਟ ਕੱਢਦੇ ਆਪਾਂ। ਜਿਹੜਾ ਸਭ ਤੋਂ ਪਹਿਲਾ ਪੁਆਇੰਟ ਆ ਵੇਰਕਾ ਦਾ, ਉਹ ਇੱਥੋਂ ਹੀ ਸ਼ੁਰੂ ਹੁੰਦਾ ਵੀ ਅਸੀਂ ਫੈਟ SNF ਜਿਹੜੀ ਮੈਨੂਅਲੀ ਹੱਥ ਨਾਲ ਜਿਹੜਾ ਸਮਾਨ ਆਉਂਦਾ ਸਾਡੇ ਕੋਲ, ਹੱਥ ਨਾਲ ਮੈਨੂਅਲ ਟੈਸਟਿੰਗ ਕਰਦੇ ਅਸੀਂ। ਉਦੋਂ ਬਾਅਦ ਅਸੀਂ ਜਿਹੜੀਆਂ ਮਸ਼ੀਨਾਂ ਨੇ ਫੈਟ SNF ਕੱਢਣ ਵਾਲੀਆਂ ਜਾਂ ਪਰਚੀ ਸਿਸਟਮ, ਉਹ ਸਾਰੇ ਉਦੋਂ ਬਾਅਦ ਲਾਉਂਦੇ ਆ। ਜਿਵੇਂ ਜਿਵੇਂ ਦੁੱਧ ਵੱਧਦਾ ਜਾਂ ਜਿਵੇਂ ਜਿਵੇਂ ਸਭਾ ਗਰੋਥ ਕਰਦੀ ਆ, ਉਸ ਹਿਸਾਬ ਨਾਲ ਉਵੇਂ ਦਾ ਅਸੀਂ ਸਿਸਟਮ ਉਹ ਸਭਾ ਦੇ ਉੱਤੇ ਲਾ ਦਿੰਦੇ ਹਾਂ। ਤਾਂ ਕਰਕੇ ਉਹ ਸਮਾਨ ਓਨਾ ਚਿਰ ਲਈ, ਜੇ ਤੁਸੀਂ ਹੱਥ ਵਾਲਾ ਸਮਾਨ ਵੀ ਲਓਗੇ, ਉਹ ਵੀ ਓਨਾ ਚਿਰ ਵਰਤਣ ਲਈ ਦਿੱਤਾ ਜਾਊਗਾ। ਤੇ ਛੋਟੇ ਮੋਟੇ ਖਰਚੇ ਨੇ ਸਭਾ ਰਜਿਸਟਰਡ ਕਰਾਉਣ ਦੇ। ਸਭਾ ਰਜਿਸਟਰ ਕਰਾਉਣ ਲਈ ਵੈਸੇ ਤਾਂ 21 ਮੈਂਬਰ ਜ਼ਰੂਰੀ ਨੇ ਜਿਹੜੇ ਦੁੱਧ ਪੈਦਾ ਕਰਕੇ ਸਭਾ 'ਤੇ ਪਾ ਰਹੇ ਹੋਣਗੇ, ਪਰ ਇਸ ਸਕੀਮ ਦੇ ਵਿੱਚ ਸਾਨੂੰ ਇਹ ਕਿਹਾ ਗਿਆ ਵੀ ਤੁਸੀਂ 11 ਮੈਂਬਰਾਂ ਨਾਲ ਵੀ ਸਭਾ ਰਜਿਸਟਰਡ ਕਰਾ ਸਕਦੇ ਹੋ। ਜੇ ਮੰਨ ਲਓ 11 ਮੈਂਬਰ ਹੀ ਕੁਆਂਟਲ ਦੁੱਧ ਪੈਦਾ ਕਰ ਸਕਦੇ ਆ, ਕਿਉਂਕਿ ਅੱਜ ਦੇ ਟਾਈਮ ਵਿੱਚ ਵੱਡੇ ਪਸ਼ੂ ਰੱਖੇ ਹੁੰਦੇ ਤਕਰੀਬਨ ਸਾਰਿਆਂ ਨੇ, 10-20 ਕਿਲੋ ਦੁੱਧ।